ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇੱਥੇ ਇਹ ਹੈਗੀ ਆ ਜੀ ਕੱਲ੍ਹ ਦੀ ਵੀਡੀਓ, ਸੋਮਵਾਰ ਦੀ। ਤੇ ਕੱਲ੍ਹ ਇੰਨਾ ਜ਼ਿਆਦਾ ਬੱਦਲ ਆਇਆ, ਬਹੁਤ ਜ਼ਿਆਦਾ। ਇੱਕਦਮ ਨਾ ਮੈਂ ਸਾਢੇ ਕੁ ਪੰਜ ਵਜੇ ਉੱਠੀ, ਉੱਠ ਕੇ ਪਾਣੀ ਗਰਮ ਪੀ ਕੇ ਉਸ ਤੋਂ ਬਾਅਦ ਨਾ ਮੈਂ ਮਤਲਬ ਆਟਾ ਗੁੰਨ ਕੇ ਰੱਖ ਲਿਆ। ਅਤੇ ਬੱਚਿਆਂ ਨੇ ਅੱਜ ਸਕੂਲ ਨਹੀਂ ਜਾਣਾ, ਕਿਉਂਕਿ ਮੈਂ ਕਿਹਾ ਮਨਮੀਤ ਨੂੰ ਛੁੱਟੀ ਕਰਵਾ ਲੈਂਦੀ ਹਾਂ, ਕਿਉਂਕਿ ਉਹਨੂੰ ਵੀਕਨੈਸ ਜਿਹੀ ਬੜੀ, ਨਾਲੇ ਉਹਨੂੰ ਫਿਰ ਵੀ ਅੱਜ ਮੈਂ ਇੱਕ ਦਵਾਈ ਦਵਾ ਕੇ ਨਾ ਫਿਰ ਸ਼ਾ ਕੱਲ੍ਹ ਨੂੰ ਭੇਜੂੰਗੀ ਮੰਗਲਵਾਰ। ਅਤੇ ਇਹ ਸੋਮਵਾਰ ਦੀ ਵੀਡੀਓ ਵਾ। ਅਤੇ ਇੱਥੇ ਮੈਂ ਨਾ ਛੱਤ 'ਤੇ ਉੱਪਰ ਆਈ ਅਤੇ ਇੰਨਾ ਸੋਹਣਾ ਬੱਦਲ, ਇੱਕਦਮ ਹਨੇਰਾ ਹਨੇਰਾ ਹੋ ਗਿਆ ਕਿ ਬੱਦਲ ਬਹੁਤ ਜ਼ਿਆਦਾ ਆਇਆ ਅਤੇ ਨਾਲ ਇੰਨੀ ਸੋਹਣੀ ਲਾਈਟ ਬੰਦ ਹੋ ਗਈ, ਇੰਨੀ ਸੋਹਣੀ ਹਵਾ ਚੱਲਦੀ ਪਈ ਸੀ ਨਾ, ਬਹੁਤ ਸੋਹਣਾ ਬੱਦਲ ਮਤਲਬ ਲੱਗਦਾ ਪਿਆ ਸੀਗਾ ਸਵੇਰੇ ਸਵੇਰ ਦਾ ਟਾਈਮ। ਛੱਪੜ ਬੜਾ ਸੋਹਣਾ ਲੱਗਦਾ ਪਿਆ ਸੀ ਪਾਣੀ ਨਾਲ, ਮਤਲਬ ਹਵਾ ਨਾਲ ਹਿਲਦਾ ਸੀ ਨਾ ਪਾਣੀ, ਅਤੇ ਬੜਾ ਸੋਹਣਾ ਲੱਗਦਾ ਪਿਆ ਸੀ। ਅਤੇ ਉਹ ਹੈਗਾ ਵਾ ਸਾਹਮਣੇ ਸਕੂਲ ਸਾਡੇ। ਅਤੇ ਉਹ ਵੇਖੋ ਬੱਦਲ ਨਾਲ ਇੰਨਾ ਸੋਹਣਾ ਮਤਲਬ ਪੈਲੀਆਂ 'ਚ ਮਤਲਬ ਬੜਾ ਸਵੇਰੇ ਸਵੇਰੇ ਦਾ ਵਿਊ ਬਹੁਤ ਸੋਹਣਾ ਆਉਂਦਾ ਪਿਆ ਸੀ। ਅਤੇ ਇੱਕ ਮਤਲਬ ਕਿ ਸਾਫ ਸੁਥਰਾ ਜਿਹਾ ਸੀਗਾ, ਹਵਾ ਚੱਲਦੀ ਪਈ ਅਤੇ ਬੱਦਲ ਨਾਲ ਮਤਲਬ ਗੂੜਾ ਜਿਹਾ ਬੱਦਲ ਹੋਇਆ, ਰਾਤ ਜਿਹੀ ਪਈ, ਬੜਾ ਹੀ ਸੋਹਣਾ ਲੱਗਦਾ ਪਿਆ ਸੀਗਾ। ਆਹ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ, ਬੜਾ ਵਧੀਆ ਲੱਗਦਾ ਪਿਆ। ਅਤੇ ਮੈਂ ਉੱਪਰ ਆਈ ਛੱਤ 'ਤੇ ਅਤੇ ਫਿਰ ਬੱਦਲ ਇੰਨਾ ਜ਼ਿਆਦਾ ਅਤੇ ਮੈਂ ਕਿਹਾ ਵੀਡੀਓ ਚੱਲ ਥੋੜ੍ਹੀ ਜਿਹੀ ਬਣਾ ਲੈਂਦੀ ਹਾਂ। ਅਤੇ ਮੈਂ ਛੱਤ ਦੇ ਉੱਪਰ ਚੜ੍ਹ ਕੇ ਆਈ ਸੀਗੀ ਅਤੇ ਮੈਂ ਸਵੇਰੇ ਸਵੇਰੇ ਵੀਡੀਓ ਸ਼ੂਟ ਕੀਤੀ। ਅਤੇ ਥੱਲੇ ਆ ਸੁੱਤੇ ਆ ਫਤਿਹ ਹੋਣੀ, ਪਾਪਾ ਵੀ, ਫਤਿਹ, ਦੋਵੇਂ ਭੈਣ ਭਰਾ ਸਾਰੇ ਜਣੇ ਸੁੱਤੇ ਆ। ਇੱਧਰ ਹੋ ਵੱਜ ਗਏ ਆ ਸੱਤ ਅਤੇ ਬੱਚਿਆਂ ਨੇ ਅੱਜ ਨਹੀਂ ਜਾਣਾ ਸਕੂਲ, ਕਿਉਂਕਿ ਮਨਮੀਤ ਨੂੰ ਅਜੇ ਥੋੜ੍ਹਾ ਫੀਵਰ ਹੈਗਾ ਵਾ ਅਤੇ ਮੈਂ ਇਸ ਕਰਕੇ ਨਹੀਂ ਭੇਜਣਾ ਵੀ, ਅਤੇ ਫਤਿਹ ਨੇ ਫਿਰ ਇਕੱਲੇ ਨੇ ਜਾਣਾ ਨਹੀਂ। ਅਤੇ ਲੇਟ ਹੀ ਉੱਠੀ ਅਤੇ ਮੈਂ ਝਾੜੂ ਲਾ ਲਿਆ ਵਾ ਸਾਰੇ। ਥੋੜ੍ਹਾ ਜਿਹਾ ਮੀਂਹ ਆਇਆ, ਬਿਲਕੁਲ ਥੋੜ੍ਹੀਆਂ ਜਿਹੀਆਂ ਕਣੀਆਂ ਆਈਆਂ। ਹਵਾ ਬੜੀ ਸੋਹਣੀ ਆਈ, ਪਰ ਬੱਦਲ ਵੀ ਬੜਾ ਸੀ, ਪਰ ਮੀਂਹ ਮੂੰਹ ਨਹੀਂ ਪਿਆ। ਅਤੇ ਇੱਧਰ ਰੱਖੀ ਆ ਆਪਾਂ ਚਾਹ। ਚਾਹ ਪੀ ਕੇ ਅਤੇ ਕੱਪੜੇ ਮਸ਼ੀਨ 'ਚ ਪਾਉਂਗੀ। ਲਾਈਟ ਬੰਦ ਸੀ, ਲਾਈਟ ਹੁਣ ਆ ਗਈ ਆ। ਕੱਪੜੇ ਮਸ਼ੀਨ 'ਚ ਪਾਉਂਗੀ, ਪਾ ਕੇ ਅਤੇ ਨਾਲ ਹੀ ਪੋਚੇ ਲਾ ਲੂੰਗੀ। ਪਹਿਲਾਂ ਚਾਹ ਪੀ ਲਈਏ। ਅਤੇ ਤੁਹਾਨੂੰ ਮੈਂ ਬੱਚੇ ਵਿਖਾਉਣੀ, ਦੇਖੋ ਕਿਸ ਤਰ੍ਹਾਂ ਘੁਲਣ ਡਿਆ ਆਪਦੇ ਘੁਲਣ ਡਿਆ ਫਤਿਹ ਆਪਣੇ ਪਾਪਾ ਨਾਲ। ਆਹ ਵੇਖੋ ਕੀ ਕਰਨ ਡਏ ਆ। ਬਾਰੀ ਬੰਦ ਹੋ ਕੇ ਵਿਖਾਉਣੀ। ਇਹ ਕੀ ਹੋਣ ਡਿਆ? ਆਹ ਦੇਖੋ ਆਪਣੇ ਪਾਪਾ ਨਾਲ ਲਾਡੀਆਂ ਪਾਡੀਆਂ ਹੁੰਦੀਆਂ ਫਤਿਹ ਦੀਆਂ, ਲਾਡ ਕਰਦਾ ਪਿਆ ਫਤਿਹ। ਫਤਿਹ, ਮਨਮੀਤ, ਮੀਤ ਦਾ ਗਲਾ ਵਿਚਾਰੀ ਦਾ ਕਾਫੀ ਖਰਾਬ ਹੋਇਆ ਪਿਆ ਵਾ। ਆਵੇ ਬਣ ਗਈ ਬੇਟਾ, ਬਣ ਗਈ। ਕੀ ਖਾਣਾ? ਰਸ।
ਅੱਛਾ, ਮਟਰ ਵੀ ਹੈਗੇ ਆ। ਹਾਂ, ਇੱਧਰ ਚਾਹ ਆਪਣੀ ਜਿਹੜੀ ਰਿੱਝ ਗਈ ਆ, ਆਪਾਂ ਪੀਏ ਤੇ ਨਾਲੇ ਹੁਣ ਦਈਏ ਬੱਚਿਆਂ ਨੂੰ, ਕਿਉਂਕਿ ਸੱਤ ਵੱਜ ਗਏ ਆ। ਉਸ ਤਰ੍ਹਾਂ ਸਵਾ ਸੱਤ ਇਹਨਾਂ ਦੀ ਬੱਸ ਆ ਜਾਣੀ ਸੀ, ਤੇ ਪਰ ਅੱਜ ਇਹਨਾਂ ਸਕੂਲ ਨਹੀਂ ਜਾਣਾ। ਉਸ ਤਰ੍ਹਾਂ ਮੈਂ ਛੇ ਕੁ ਵਜੇ ਉਠਾ ਦਿੰਦੀ ਹੁੰਦੀ ਇਹਨਾਂ ਨੂੰ। ਚਾਹ ਆਪਣੀ ਗਈ ਆ, ਬਣ ਗਈ ਆ ਤੇ ਆਪਾਂ ਪਾਉਂਦੇ ਪਏ ਸੀ ਗਲਾਸਾਂ 'ਚ, ਬੱਚਿਆਂ ਦੇ ਪਾ ਲੈਂਦੀ ਹੁੰਦੀ, ਦੁੱਧ ਚਾਹ ਦਿੰਦੀ, ਮਤਲਬ ਚਾਹ ਇਕੱਲੀ ਨਹੀਂ ਦਿੰਦੀ ਇਹਨਾਂ ਨੂੰ, ਦੁੱਧ ਚਾਹ ਪਾ ਕੇ ਤੇ ਆਪਣੀ ਦੋ ਗਲਾਸਾਂ 'ਚ ਚਾਹ ਪਾ ਲਈ ਆ। ਤੇ ਨਾਲ ਇਹ ਕਹਿੰਦੇ ਸੀ ਕਿ ਮਟਰ ਖਾਣੇ ਆ, ਤੇ ਮੈਂ ਲੱਗ ਪਈ ਸੀਗੀ ਮਟਰ ਡੂੰਘੇ 'ਚ ਪਾਉਣ। ਮੈਂ ਕਿਹਾ ਚੱਲ ਮਟਰ ਤੇ ਨਾਲ ਰਸ ਵੀ ਜੇ ਲੈਣੇ ਹੋਣਗੇ ਇਹਨਾਂ ਨੇ ਲੈ ਲੈਣਗੇ। ਰਸ ਲੈ ਗਈ ਸੀਗੀ ਬਾਹਰ, ਰਸ ਪੈਕੇਟ ਨਾ ਲੱਗਾ ਹੈਗਾ ਸੀਗਾ, ਤੇ ਮੈਂ ਕਿਹਾ ਚਲੋ ਲੈ
ਹਲੋ ਚਾਹ
ਇਹ ਮਟਰ ਲੈ ਲਏ, ਬਾਬੇ ਬਕਾਲਾ ਸਾਹਿਬ ਤੋਂ ਲਿਆਂਦੇ ਸੀ ਅਸੀਂ ਸੰਡੇ ਨੂੰ, ਪਿਛਲੇ ਸੰਡੇ ਨੂੰ ਸ਼ਾਇਦ ਆਏ ਹਨਾ।
ਸੰਡੇ।
ਤੇ ਰਸ ਲੈ ਲਏ ਬੱਚਿਆਂ ਵਾਸਤੇ, ਥੋੜੇ ਮਟਰ ਲੈ ਲਏ ਆ। ਤੇ ਚਲੋ ਜੀ ਚਾਹ ਪੀ ਲਈਏ, ਚਾਹ ਪੀ ਕੇ ਉਸ ਤੋਂ ਬਾਅਦ।
ਜਿਹੜਾ ਹੈਗਾ ਵਾ ਕਿ ਪੌਣੇ ਕੁ ਗਿਆਰਾਂ ਦਾ ਟਾਈਮ ਆ ਇੱਥੇ, ਤੇ ਬਸ ਮੇਰੇ ਅੰਦਰੋਂ ਸਾਰਾ ਕੰਮ ਜਿਹੜਾ ਹੋ ਗਿਆ, ਝਾੜੂ ਪੋਚਾ ਵਗੈਰਾ ਸਾਰਾ ਕਰ ਲਿਆ ਤੇ ਰਸੋਈ 'ਚ ਵੀ ਮਤਲਬ ਹੋ ਗਿਆ ਸਾਰਾ ਕੰਮ, ਤੇ ਪੋਚਾ ਲੱਗਣ ਵਾਲਾ ਰਹਿ ਗਿਆ ਸਿਰਫ ਖਾਲਾ ਖਾਲੀ ਰਸੋਈ ਦੇ ਵਿੱਚ ਥੱਲੇ। ਤੇ ਉਹ ਮੈਂ ਕਿਹਾ ਮੈਂ ਕੱਪੜੇ ਪਾ ਲਾਂ ਪਹਿਲਾਂ, ਫਿਰ ਮੈਂ ਲਾਉਣੀ ਆ ਪੋਚਾ। ਤੇ ਬੱਚੇ ਤਾਂ ਮੈਂ ਸਵੇਰੇ ਫਿਰ ਨਵਾਲੇ ਹੀ ਟਾਈਮ ਨਾਲ ਹੀ, ਕਿਉਂਕਿ ਇਹਨਾਂ ਨੇ ਚਾਹ ਜਦੋਂ ਪੀਤੀ ਅਜੇ ਸਕੂਲ ਤੇ ਜਾਣਾ ਨਹੀਂ ਸੀਗਾ। ਤੇ ਮੈਂ ਕੱਲ੍ਹ ਫਤਿਹ ਨੂੰ ਮੈਂ ਕਿਹਾ ਪਹਿਲਾਂ ਪਾ ਫਤਿਹ ਨੇ ਆਪਣੇ ਪਾਪਾ ਨਾਲ ਨਹਾ ਲਿਆ ਤੇ ਮਨਮੀਤ ਨੂੰ ਨਵਾ ਤਾ, ਤੇ ਨਾਲ ਹੀ ਫਿਰ ਮੈਂ ਇਹਨਾਂ ਦੋਵਾਂ ਭੈਣ ਭਰਾਵਾਂ ਦੇ ਸਿਰ ਵਾਹ ਤੇ ਸਿਰ ਵਾਹ ਕੇ ਉਸ ਤੋਂ ਬਾਅਦ ਰੋਟੀ ਖਾ ਰੋਟੀ ਖਾਧੀ। ਮੈਂ ਕੱਪੜੇ ਸੁੱਕਣੇ ਪਾ ਕੇ ਤੇ ਉਸ ਤੋਂ ਬਾਅਦ ਮਤਲਬ ਕਿ ਰਸੋਈ 'ਚ ਪੋਚਾ ਲਾ ਕੇ ਤੇ ਨਹਾਉਣਾ ਹੀ ਆ ਸਿਰਫ, ਬਾਕੀ ਸਾਰੀ ਸਾਰਾ ਕੰਮ ਜਿਹੜਾ ਮੇਰਾ ਹੋ ਗਿਆ ਵਾ। ਤੇ ਕੱਪੜੇ ਵੀ ਕੱਲ੍ਹ ਨਹੀਂ ਸੀ ਧੋਤੇ, ਤੇ ਕੱਪੜੇ ਵੀ ਕਾਫੀ ਫਿਰ ਧੋਣ ਵਾਲੇ ਹੋ ਗਏ ਸੀਗੇ, ਕਿ ਇੱਕ ਦਿਨ ਨਾ ਕੱਪੜੇ ਧੋਈਏ ਤੇ ਕੱਪੜੇ ਕਾਫੀ ਢੇਰ ਲੱਗ ਜਾਂਦੇ ਆ, ਵੀ ਕੱਪੜੇ ਬਹੁਤ ਸੀਗੇ। ਤੇ ਨਾਲੇ ਫਿਰ ਕੱਲ੍ਹ ਨੂੰ ਬੱਚਿਆਂ ਨੇ ਸਕੂਲ ਜਾਣਾ। ਅੱਜ ਬੱਚਿਆਂ ਨੇ ਵੀ ਨਹਾ ਨੂਹ ਲਿਆ ਸਾਰੇ, ਮਤਲਬ ਕਿ ਹੋ ਗਏ ਆ। ਪਾਪਾ ਇਹਦੇ ਵੀ ਚੱਲ ਗਏ ਡਿਊਟੀ ਮਨਮੀਤ ਦੇ। ਤੇ ਇੱਥੇ ਫਤਿਹ ਨਾ ਬਾਹਰ ਜਾਂਦਾ ਸੀ ਗੇਟ 'ਚ, ਤੇ ਮੈਂ ਫਤਿਹ ਨੂੰ ਕਹਿੰਦੀ ਫਤਿਹ ਗੇਟ 'ਚ ਨਾ ਜਾ ਵੀ, ਕਿਉਂਕਿ ਮੁੜ ਕੇ ਫਿਰ ਇਹ ਜਦੋਂ ਜਾਂਦਾ ਬਾਹਰ ਫਿਰ ਆਉਂਦਾ ਨਹੀਂ ਆ। ਤੇ ਮੈਂ ਇਹਨੂੰ ਮਨਾ ਆਵਾਜ਼ਾਂ ਦੇਣ ਡਈ। ਅੰਕਲ ਹੁਣੀ ਲੱਗੇ ਮਤਲਬ ਕਿ ਨਰੇਗਾ ਵੱਲੋਂ, ਤੇ ਉਹ ਡਏ ਘਾਹ ਘੂਹ ਵੱਢਣ, ਬਿਲਕੁਲ ਮਤਲਬ ਸਫਾਈ ਕਰਨ ਦੇ ਬਾਹਰੋਂ, ਤੇ ਇਹ ਭੱਜ ਕੇ ਉਹਨਾਂ ਲਾਗੇ ਖਲੋ ਜਾਂਦਾ ਵਾ ਤੇ ਜਾਂ ਉਹਨਾਂ ਨਾਲ ਗੱਲਾਂ ਜਿਹੀਆਂ ਕਰਦਾ ਸੜਕ 'ਤੇ ਖਲੋ ਕੇ, ਮਤਲਬ ਗੇਟ 'ਚ ਹੀ ਰਹਿੰਦਾ ਤੇ ਬਿਲਕੁਲ ਸਾਡੇ ਘਰ ਦੇ ਨਾਲ ਹੀ ਡਿਆ ਸਫਾਈ ਕਰਨ ਬਾਹਰੋਂ। ਤੇ ਇਸ ਕਰਕੇ ਮੈਂ ਅੰਕਲ ਕਹਿਣ ਡੇ ਕਿ ਪਾਣੀ ਪਿਆ ਦੇ, ਮੈਂ ਪਹਿਲਾਂ ਪਾਣੀ ਪਿਆਇਆ ਉਹਨਾਂ ਨੂੰ। ਪਾਣੀ ਪਿਆ ਕੇ ਤੇ ਫਿਰ ਮੈਂ ਨਹਾ ਕੇ ਪੁੱਛ ਲੈਂਦੀ ਹਾਂ ਕਿ ਜੇ ਅੰਕਲ ਹੋਣਾ ਚਾਹ ਪੀਣੀ ਹੋਈ ਤੇ ਫਿਰ ਚਾਹ ਬਣਾ ਦਾ ਬਣਾ ਦੂੰਗੀ। ਤੇ ਬਸ ਮੈंने ਇੱਥੇ ਫਟਾਫਟ ਕੱਪੜੇ ਤੇ ਵਿੱਚ ਪਾਉਣ ਡਈ, ਤੇ ਫਤਿਹ ਆਪਣਾ ਸਾਈਕਲ ਚਲਾਉਂਦਾ ਪਿਆ ਸੀਗਾ। ਤੇ ਕੱਪੜੇ ਅਜੇ ਕੁਝ ਧੋਂਦੇ ਪਏ, ਬੈੱਡ ਸ਼ੀਟ ਚੇਂਜ ਕੀਤੀ ਸੀ, ਤੇ ਇੱਕ ਚਾਦਰ ਜਿਹੀ ਉੱਪਰ ਲੈਂਦੇ ਹੁੰਦੇ ਉਹ ਮਤਲਬ ਪਾਈ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਗੇ। ਇੱਥੇ ਟਾਈਮ ਜਿਹੜਾ ਹੈਗਾ ਵਾ ਦਸ ਪੰਜਾਹ ਦਾ, ਤੇ ਤੇ ਫਤਿਹ ਨੇ ਨਾ ਇੰਨਾ ਜ਼ਿਆਦਾ ਰੌਲਾ ਪਾਇਆ ਨਾ, ਫਤਿਹ ਬਾਹਰੋਂ ਮਤਲਬ ਸ਼ਾਇਦ ਪੀਂਘ ਤੇ ਕਹਿੰਦਾ ਮੰਮਾ ਮੈਨੂੰ ਬਿਠਾ ਦੇ, ਮੈਂ ਹੂਟੇ ਲੈਣੇ ਆ। ਇੰਨਾ ਜ਼ਿਆਦਾ ਰੌਲਾ ਪਾਇਆ ਸੀ ਨਾ, ਫਿਰ ਮੈਨੂੰ ਮਤਲਬ ਮਿਊਟ ਕਰਨੀ ਪਈ, ਵੋਇਸ ਓਵਰ ਕਰਨੀ ਪੈਣ ਡਈ ਹੈ, ਨਹੀਂ ਤੇ ਮਤਲਬ ਬੋਲ ਕੇ ਵੀਡੀਓ ਜਿਹੜੀ ਬਣਾਈ ਸੀਗੀ। ਤੇ ਮੈਂ ਕੱਪੜੇ ਪਾਏ ਅਜੇ ਤੇ ਉਹ ਇੱਕਦਮ ਹੀ ਮਤਲਬ ਹਵਾ ਇੰਨੀ ਜ਼ਿਆਦਾ ਆ ਗਈ, ਨਾਲ ਹੀ ਬੱਦਲ ਬੜਾ ਆ ਗਿਆ ਸੀਗਾ। ਅਤੇ ਕੱਪੜੇ ਲਾਹ ਕੇ ਫਿਰ ਮੈਂ ਅੰਦਰ ਬੈੱਡ 'ਤੇ ਪਾਏ ਸੁੱਕਣੇ। ਕੁਛ ਮੈਂ ਡਰਾਇੰਗ ਕੁਰਸੀਆਂ 'ਤੇ ਪਾਏ ਅਤੇ ਕੁਝ ਮੈਂ ਉਹਦੇ ਬੈੱਡ 'ਤੇ ਪਾਏ ਆ ਅਤੇ ਮੈਂ ਲਾ ਲਏ, ਕੁਝ ਲਾਗੋਂ ਆਂਟੀ ਆਏ ਸੀਗੇ, ਉਹ ਡਏ ਲਾਉਣ ਹੁਣ, ਮਤਲਬ ਕੱਪੜਿਆਂ ਦੇ ਅੰਦਰ ਪਾ।
ਇਹ ਹੈਗਾ ਵਾ ਸ਼ਾਮ ਦਾ ਟਾਈਮ, ਮਤਲਬ ਸਾਢੇ ਕੁ ਛੇ ਦਾ ਟਾਈਮ, ਸੱਤ ਕੁ ਵਜੇ ਦਾ ਸ਼ਾਇਦ। ਅਤੇ ਇੱਥੇ ਆਪਾਂ ਆਏ ਸੀਗੇ ਰਈਏ, ਮਤਲਬ ਮਨਮੀਤ ਦੀ ਮੈਡੀਸਨ ਲੈਣ। ਅਤੇ ਇੱਥੇ ਦੋਵਾਂ ਬੱਚਿਆਂ ਦੀ ਲੈ ਲਈ ਆ ਮੈਡੀਸਨ, ਫਤਿਹ ਦੀ ਵੀ ਨਾਲ ਹੀ ਲੈ ਲਈ ਆ। ਅਤੇ ਇੱਥੇ ਨਾ ਫਤਿਹ ਹਟਣ ਨਹੀਂ ਸੀ ਡਿਆ, ਮਤਲਬ ਮਿੱਟੀ ਬਹੁਤ ਖਾਂਦਾ। ਅਤੇ ਮੈਂ ਇਹਨੂੰ ਕਹਿਣ ਡਈ ਕਿ ਤੈਨੂੰ ਟੀਕਾ ਲਵਾਉਣਾ ਵਾ। ਇੰਨੀ ਜ਼ਿਆਦਾ ਮਿੱਟੀ ਖਾਂਦਾ ਨਾ, ਬਹੁਤ ਹੀ ਜ਼ਿਆਦਾ, ਹੱਦ ਤੋਂ ਵੱਧ ਕੇ। ਫਿਰ ਬੜੀ ਮਿੱਟੀ ਖਾਣ ਡਿਆ ਪਿਆ ਵਾ। ਸਾਡੇ ਘਰੇ ਤਾਂ ਹੈ ਨਹੀਂ, ਬਾਹਰ ਨਾ ਮਤਲਬ ਸੜਕ 'ਤੇ ਨਾ ਉਹ ਛੱਪੜ ਆ ਨਾ, ਉਹਦੀ ਸਾਈਡ 'ਤੇ ਮਿੱਟੀ ਪਈ ਕਾਫੀ, ਅਤੇ ਉਹ ਚੁੱਕ ਚੁੱਕ ਕੇ ਖਾਈ ਜਾਂਦਾ, ਇੰਨਾ ਕਿਤੇ ਹਟਦਾ ਨਹੀਂ ਇਹ। ਅਤੇ ਇੱਥੋਂ ਆਪਾਂ ਮੈਡੀਸਨ ਲੈ ਕੇ ਅਤੇ ਉਸ ਤੋਂ ਬਾਅਦ ਮਨਮੀਤ ਦੀ ਇਹ ਚੱਪਲ ਲੈਣੀ ਸੀਗੀ। ਅਤੇ ਉਸ ਤੋਂ ਬਾਅਦ ਆਪਾਂ ਆ ਗਏ ਹਾਂ ਅੱਗੇ, ਚੱਪਲ ਲੈਣੀ ਸੀਗੀ ਮਨਮੀਤ ਦੀ, ਕਿਉਂਕਿ ਮਨਮੀਤ ਦੀ ਚੱਪਲ ਨਾ ਟੁੱਟ ਗਈ ਆ ਥੋੜ੍ਹੀ ਜਿਹੀ। ਅਤੇ ਮੈਂ ਕਿਹਾ ਚੱਲ ਆਈ ਤਾਂ ਹੈਗੀ ਨਾਲ, ਅਤੇ ਬਾਰ ਬਾਰ ਨਹੀਂ ਚੱਲ ਜਾਇਆ ਜਾਂਦਾ। ਅਤੇ ਇੱਥੇ ਚੱਪਲ ਵੇਖਦੇ ਪਏ ਸੀਗੇ ਅਤੇ ਨਾਲੇ ਮੈਂ ਵੀ ਆਪਣੀ ਵੀ ਚੱਪਲ ਲੈਣੀ, ਮੇਰੀ ਚੱਪਲ ਵੀ ਟੁੱਟੀ ਪਈ ਸੀਗੀ ਅਤੇ ਮੈਂ ਵੀ ਪਾ ਪਾ ਕੇ ਵੇਖਦੀ ਪਈ ਸੀ ਚੱਪਲ। ਮੈਂ ਕਿਹਾ ਚੱਲ ਘਰੇ ਪਾਉਣ ਨੂੰ ਚੱਪਲ ਲੈਣੀ, ਅਤੇ ਅਸੀਂ ਦੋਵਾਂ ਨੇ ਲੈਣੀ ਲੈਣੀ ਸੀਗੀ। ਅਤੇ ਫਤਿਹ ਕਹਿੰਦਾ, ਮੰਮਾ ਮੈਂ ਵੀ ਚੱਪਲ ਲੈਣੀ ਆ। ਫਿਰ ਅਸੀਂ ਫਤਿਹ ਨੂੰ ਵੀ ਲੈ ਕੇ ਦਿੱਤਾ ਇੱਕ ਜੋੜਾ, ਕਿਉਂਕਿ ਇੰਨਾ ਜ਼ਿਆਦਾ ਮਤਲਬ ਬੱਚਿਆਂ ਨੂੰ, ਅਜੇ ਤਾਂ ਫਤਿਹ ਨੂੰ ਥੋੜ੍ਹਾ ਟਾਈਮ ਹੋਇਆ ਉਦੋਂ ਚੱਪਲ ਪਵਾਈ ਸੀਗੀ, ਫਿਰ ਵੇਖ ਕੇ ਕਹਿੰਦਾ ਕਿ ਮੰਮਾ ਮੈਂ ਚੱਪਲ ਲੈਣੀ ਆ। ਦੇ ਪਸੰਦ ਆ ਗਈ, ਮਨਮੀਤ ਨੇ ਆਹ ਵਾਲੀ ਚੱਪਲ ਲਈ ਹੈ, ਚੱਪਲ ਬਹੁਤ ਸੋਹਣੀ ਸੀਗੀ। ਅਤੇ ਫਤਿਹ ਦੀ ਇਸ ਤੋਂ ਬਾਅਦ ਅਸੀਂ ਫਤਿਹ ਨੂੰ ਫਿਰ ਲੈ ਦਿੱਤੀ, ਕਿਉਂਕਿ ਫਤਿਹ ਰੋਂਦਾ ਸੀਗਾ, ਅਤੇ ਅਸੀਂ ਕਿਹਾ ਚੱਲ ਇਹਨੂੰ ਵੀ ਲੈ ਦਿੰਦੇ ਹਾਂ। ਇਹਦੇ ਪਾਪਾ ਕਹਿੰਦੇ ਚੱਲ ਫਤਿਹ ਦੇ ਨਾਪ ਦੀ ਵਿਖਾ ਦਿਓ। ਅਤੇ ਆਹ ਜਿਹੜੀ ਮਨਮੀਤ ਨੇ ਲਈ ਨਾ, ਇਹਦੇ 'ਚ ਫਤਿਹ ਦੇ ਨਾਪ ਦੀ ਨਹੀਂ ਹੈਗੀ, ਉਹ ਜਿਹੜੀ ਸਾਹਮਣੇ ਪਈ ਆ, ਵੱਡੇ ਸੀਗੇ ਅਤੇ ਫਤਿਹ ਨੂੰ ਸਾਈਜ਼ ਵੱਡਾ ਸੀਗਾ। ਅਤੇ ਮੈਂ ਸੀ ਘਰੇ, ਸਾਨੂੰ ਮਤਲਬ ਅੱਠ ਹੀ ਵੱਜ ਗਏ ਆ, ਅਤੇ ਆਲੂ ਮੈਂ ਉਬਾਲ ਕੇ ਹੀ ਗਈ ਸੀਗੀ। ਮੈਂ ਕਿਹਾ ਸਬਜ਼ੀ ਚੱਲ ਆਣ ਕੇ ਬਣਾ ਲੂੰਗੀ। ਅਤੇ ਫਟਾਫਟ ਮੈਂ ਗੰਢੇ ਗ੍ਰੈਂਡ ਜਿਹੜੇ ਕਰਨ ਦੀ ਮਸਾਲਾ, ਅਤੇ ਉਸ ਤੋਂ ਬਾਅਦ ਮੈਂ ਕੁੱਕਰ ਧਰ ਕੇ ਅਤੇ ਆਪਾਂ ਚੱਪਲ ਨੂੰ ਮਤਲਬ ਅਜੇ ਖਾਧਾ ਪੀਤਾ ਕੁਛ ਨਹੀਂ ਬੱਚਿਆਂ ਨੇ, ਕਿਉਂਕਿ ਗਲਾ ਖਰਾਬ ਸੀਗਾ ਫਤਿਹ ਦਾ, ਕੁਛ ਨਹੀਂ ਲੈ ਕੇ ਦਿੱਤਾ ਖਾਣ ਨੂੰ, ਅਤੇ ਮਨਮੀਤ ਨੇ ਵੀ ਨਹੀਂ ਖਾਧਾ ਵੀ। ਅਤੇ ਉਸ ਤੋਂ ਬਾਅਦ ਆਪਾਂ ਛੇਤੀ ਆ ਗਏ ਸੀ ਰਹੀਆਂ, ਸਾਨੂੰ ਸਿਰਫ ਇੱਕ ਕੁ ਘੰਟਾ ਲੱਗਾ ਮਸਾਂ ਹੀ ਰਈਏ ਮੈਡੀਸਨ ਲੈ ਕੇ, ਚੱਪਲਾਂ ਲੈ ਕੇ ਆਪਾਂ ਜਲਦੀ ਆ ਗਏ ਸੀਗੇ ਘਰੇ। ਅਤੇ ਇੱਥੇ ਬਸ ਮੈਂ ਰੱਖੀ ਆ ਕੜਾਹੀ, ਗੰਢੇ ਰਗੜ ਕੇ ਅਤੇ ਮੈਂ ਕੜਾਹੀ ਮਤਲਬ ਕਿ ਤੜਕਾ ਪਾ ਦੂੰਗੀ ਵਿੱਚ, ਅਤੇ ਨਾਲ ਨਾਲ ਮੈਂ ਜਿਹੜੇ ਆਲੂ ਛਿੱਲ ਕੇ ਅਤੇ ਰੱਖ ਲੂੰਗੀ। ਆਟਾ ਗੁੰਨਿਆ ਵਾ, ਆਟਾ ਮੈਂ ਕੱਢ ਲਿਆ ਵਾ ਬਾਹਰ, ਅਤੇ ਲੇਟ ਹੀ ਹੋ ਗਈ ਰੋਟੀ ਫਿਰ। ਅਤੇ ਕੜਾਹੀ ਆਪਾਂ ਰੱਖ ਲਈ ਆ ਅਤੇ ਨਾਲ ਹੀ ਜੀਰਾ ਪਾ ਦਾਂਗੇ ਵਿੱਚ। ਜੀਰਾ ਪਾ ਕੇ ਤੇਲ ਸੜ ਗਿਆ ਵਾ, ਸਰ੍ਹੋਂ ਦਾ ਤੇਲ ਪਾਇਆ ਸੀਗਾ ਆਪਾਂ, ਉਹਦੇ 'ਚ ਹੀ ਸਬਜ਼ੀ ਬਣਾਉਂਦੇ, ਹਰ ਇੱਕ ਸਬਜ਼ੀ ਉਹਦੇ 'ਚ ਹੀ ਬਣਾਉਣੀ। ਅਤੇ ਨਾਲ ਹੀ ਇੱਥੇ ਮੈਂ ਗੰਢਾ ਅਤੇ ਉਹ ਰਗੜਤਾ, ਲਸਣ ਲੁਸਣ, ਅਦਰਕ ਲਸਣ ਸਾਰਾ ਕੁਛ ਰਗੜ ਕੇ ਅਤੇ ਨਾਲ ਆਪਾਂ ਪਾ ਤਾ ਵਾ ਵਿੱਚ ਕੜਾਹੀ 'ਚ। ਜਿੰਨੀ ਦੇਰ ਤੱਕ ਉਹ ਮਤਲਬ ਕਿ ਤੜਕਾ ਭੁੱਜਦਾ, ਉਨੀ ਦੇਰ ਤੱਕ ਮੈਂ ਥੋੜ੍ਹੇ ਜਿਹੇ ਭਾਂਡੇ ਉਹ ਸਾਫ਼ ਕਰ ਲਏ ਸੀਗੇ। ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਬੜਾ ਹੌਸਲਾ ਮਿਲਦਾ ਤੁਹਾਡੇ ਕਮੈਂਟ ਪੜ੍ਹ ਕੇ ਅਤੇ ਬੜਾ ਵਧੀਆ ਲੱਗਦਾ ਵਾ।
ਤੇ ਇਹ ਨਾ ਮਨਮੀਤ ਦੇ ਪਾਪਾ ਨੇ ਕਿੰਨੇ ਦਿਨ ਹੋ ਗਏ ਆਲੂਆਂ ਦੀ ਸਬਜ਼ੀ ਮੰਗਣ ਡੇ, ਕਹਿੰਦੇ ਆਲੂ ਉਬਾਲ ਕੇ ਬਣਾ, ਆਲੂ ਉਬਾਲ ਕੇ ਬਣਾ, ਤੇ ਮੇਰਾ ਜੀਅ ਜਿਹਾ ਨਹੀਂ ਕਰਨ ਦਿਆ ਆਲੂਆਂ ਨੂੰ। ਫਿਰ ਅੱਜ ਫਿਰ ਮੈਂ ਮਤਲਬ ਆਲੂ ਉਬਾਲ ਕੇ ਬਣਾ ਹੀ ਲਏ। ਮੈਂ ਕਿਹਾ ਲਓ ਤੁਹਾਡੀ ਮਤਲਬ ਪਸੰਦ ਦੀ ਸਬਜ਼ੀ ਖਾ ਲਓ। ਅਤੇ ਟਮਾਟਰ ਨਹੀਂ ਹੈਗਾ, ਟਮਾਟਰ ਰਈਏ ਵੀ ਗਏ, ਯਾਦ ਹੀ ਨਹੀਂ ਰਿਹਾ ਟਮਾਟਰ ਲਿਆਉਣ ਦਾ, ਅਤੇ ਫਿਰ ਟਮਾਟਰ ਤੋਂ ਬਿਨਾਂ ਮਤਲਬ ਸਬਜ਼ੀ ਜਿਹੜੀ ਬਣਾਈ ਸੀ। ਜਿਹੜਾ ਭੁੱਜ ਗਿਆ ਸੀ ਅਤੇ ਨਾਲ ਹੀ ਮੈਂ ਆਲੂ ਨਾ ਕੱਟ ਕੇ ਨਹੀਂ ਪਾਉਂਦੀ, ਆਲੂ ਨਾ ਮੈਂ ਫੇਹ ਲੈਂਦੀ, ਹੱਥ ਦੇ ਨਾਲ ਮੈਸ਼ ਕਰ ਲੈਂਦੀ ਹਾਂ। ਅਤੇ ਮੈਂ ਆਲੂ ਫਿਰ ਅਤੇ ਜਵੈਣ ਤਾਂ ਮਤਲਬ ਮੈਂ ਪਾਉਣੀ ਪਾ ਲੈਂਦੀ ਹੁੰਦੀ ਨਾ, ਮਤਲਬ ਹਰ ਇੱਕ ਸਬਜ਼ੀ ਦੇ ਵਿੱਚ ਥੋੜ੍ਹੀ ਥੋੜ੍ਹੀ ਜਵੈਣ, ਜਿਸ ਤਰ੍ਹਾਂ ਮੈਂ ਤਰੀ ਵਾਲੀ ਉਹਦੇ 'ਚ ਪਾ ਲੈਂਦੀ ਹੁੰਦੀ। ਅਤੇ ਜਵੈਣ ਵੀ ਜਿਹੜੀ ਮੈਂ ਪਾਤੀ ਸੀਗੀ ਵਿੱਚ ਮਸਾਲੇ ਦੀ ਥੋੜ੍ਹੀ, ਅਤੇ ਸਬਜ਼ੀ ਮਤਲਬ ਬਹੁਤ ਜ਼ਿਆਦਾ ਸਵਾਦ ਬਣੀ, ਬਹੁਤ ਜ਼ਿਆਦਾ ਵਧੀਆ ਬਣੀ। ਉਸ ਤੋਂ ਬਾਅਦ ਮੈਂ ਆਲੂ ਜਿਹੜੇ ਵਿੱਚ ਮਤਲਬ ਥੋੜ੍ਹਾ ਪਾਣੀ ਪਾ ਕੇ ਅਤੇ ਮਸਾਲੇ ਨੂੰ ਰਿੰਨ ਲਿਆ, ਲੂਣ ਮਿਰਚ ਮਸਾਲਾ ਪਾ ਕੇ, ਅਤੇ ਨਾਲ ਹੀ ਮੈਂ ਆਲੂ ਜਿਹੜੇ ਮੈਸ਼ ਕੀਤੇ ਸੀ ਉਹ ਵਿੱਚ ਪਾ ਤੇ ਸੀ, ਅਤੇ ਲੂਣ ਮਸਾਲਾ ਜਿਹੜਾ ਆਪਣੇ ਮਤਲਬ ਸਵਾਦ ਅਨੁਸਾਰ ਜਿਹੜਾ ਮਤਲਬ ਪਾ ਤਾ, ਘੱਟ ਹੋਊ ਮੈਂ ਕਿਹਾ ਫੇਰ ਪਾ ਲਾਂਗੇ। ਮੈਂ ਨਾ ਸਬਜ਼ੀ ਥੋੜ੍ਹੀ ਜਿਹੀ ਬਣਾਈ ਸੀਗੀ, ਮੈਂ ਚੰਗੀ ਤਰ੍ਹਾਂ ਰਿੰਨ ਕੇ ਮਸਾਲਾ ਅਤੇ ਉਸ ਤੋਂ ਬਾਅਦ ਆਲੂ ਪਾ ਤਾ, ਪਾਣੀ ਥੋੜ੍ਹਾ ਪਾ ਕੇ ਅਤੇ ਸਬਜ਼ੀ ਢੱਕ ਦਿੱਤੀ ਅਤੇ ਗੈਸ ਰੱਖਤੀ ਸੀ ਗੈਸ ਦੇ ਉੱਪਰ ਬਣਦੀ, ਅਤੇ ਇੱਕ ਸਾਈਡ 'ਤੇ ਮੈਂ ਫੁਲਕੇ ਬਣਾ ਲਏ ਫਟਾਫਟ, ਅਤੇ ਸਾਢੇ ਅੱਠ ਵਜੇ ਨੂੰ ਅਸੀਂ ਰੋਟੀ ਜਿਹੜੀ ਖਾ ਲਈ ਸੀਗੀ। ਅੱਧੇ ਘੰਟੇ ਦੇ ਵਿੱਚ ਸਭ ਕੁਛ ਬਣ ਕੇ ਅਤੇ ਆਪਣਾ ਰੈਡੀ ਹੋ ਗਿਆ ਸਬਜ਼ੀ, ਕਿਉਂਕਿ ਆਲੂ ਉਬਾਲੇ ਸੀਗੇ ਤਦ ਜਲਦੀ ਬਣ ਗਈ ਅਤੇ ਬਹੁਤ ਜ਼ਿਆਦਾ ਸਬਜ਼ੀ ਸਵਾਦ ਕੇ ਆਪਾਂ ਰੱਖਤੀ ਸੀਗੀ, ਵਿੱਚ ਪਾ ਕੇ ਆਲੂ ਵਗੈਰਾ ਸਾਰਾ ਕੁਛ ਪਾ ਕੇ ਉੱਪਰੋਂ ਢੱਕ ਕੇ ਇੱਕ ਸਾਈਡ 'ਤੇ ਰੱਖਤੀ ਸੀਗੀ, ਅਤੇ ਨਾਲ ਹੀ ਮੈਂ ਫੁਲਕੇ ਜਿਹੜੇ ਲਾ ਤੇ ਸੀਗੇ। ਮਤਲਬ ਅੱਧੇ ਘੰਟੇ 'ਚ ਪੂਰੀ ਰੋਟੀ ਜਿਹੜੀ ਆਪਣੀ ਤਿਆਰ ਹੋ ਗਈ ਸੀਗੀ। ਅਤੇ ਸਬਜ਼ੀ ਇੰਨੀ ਸਵਾਦ ਬਣੀ ਨਾ, ਕਲਰ ਹੀ ਬਹੁਤ ਪਿਆਰਾ ਸੀਗਾ ਸਬਜ਼ੀ ਦਾ। ਜੇ ਨਾ ਧਨੀਆ ਨਹੀਂ ਹੈਗਾ, ਜੇ ਧਨੀਆ ਹੁੰਦਾ ਨਾ ਬੜੀ ਸਵਾਦ ਲੱਗਦੀ ਸਿਆਲ ਦੇ ਵਿੱਚ, ਜਦੋਂ ਆਲੂ ਉਬਾਲ ਕੇ ਧਰਦੇ, ਧਨੀਆ ਧੁਨੀਆ ਪਾਇਆ ਹੁੰਦਾ, ਪਾਲਕ ਪੁਲਕ, ਬੜੇ ਵਧੀਆ ਜਿਹਾ ਲੱਗਦਾ ਉਦੋਂ, ਸਬਜ਼ੀ ਬੜੀ ਸਵਾਦ ਬਣਦੀ ਆ। ਇਹ ਤਾਂ ਬਸ ਮੈਂ ਇੱਕੋ ਮੱਗ ਪਾਣੀ ਦਾ ਪਾਇਆ ਸੀਗਾ ਅਤੇ ਥੋੜ੍ਹਾ ਹੋਰ ਪਾ ਕੇ ਅਤੇ ਮੈਂ ਚੱਲ ਮਤਲਬ ਜ਼ਿਆਦਾ ਕੀ ਬਣਾਉਣੀ, ਥੋੜ੍ਹੀ ਜਿਹੀ ਬਣਾਈ ਸੀ ਸਬਜ਼ੀ, ਅਤੇ ਆਪਾਂ ਉੱਤੋਂ ਦਿੱਤੀ ਢੱਕ ਅਤੇ ਉਸ ਤੋਂ ਬਾਅਦ ਨਾਲ ਹੀ ਫੁਲਕੇ ਲਾ ਲਏ ਸੀ। ਸਬਜ਼ੀ ਵੀ ਬਣ ਗਈ ਸੀਗੀ ਅਤੇ ਫੁਲਕੇ ਵੀ ਮੈਂ ਲਾ ਲਏ ਸੀਗੇ, ਅਤੇ ਮੈਂ ਫੁਲਕੇ ਜਿਹੜੇ ਚੋਪੜਦੀ ਪਈ ਸੀਗੀ ਅਤੇ ਸਬਜ਼ੀ ਵੀ ਬਣ ਗਈ। ਅਤੇ ਮਨਮੀਤ ਦੇ ਪਾਪਾ ਕਹਿੰਦੇ ਦਹੀਂ ਖਾਣਾ, ਅਤੇ ਦਹੀਂ ਦਹੀਂ ਦੇ ਵਿੱਚ ਪਕੌੜੀਆਂ, ਮੂੰਗਰਾ ਵਗੈਰਾ ਪਾਉਣ ਡਏ ਸੀਗੇ, ਲੂਣ ਮਿਰਚ ਘਿਓ ਭਾਂਡੇ, 'ਤੇ ਮੈਂ ਫੁਲਕੇ ਚੋਪੜਨ ਡਈ ਸੀਗੀ। ਅਤੇ ਉਸ ਤੋਂ ਬਾਅਦ ਮਤਲਬ ਮੈਂ ਰੋਟੀ ਪਾ ਕੇ ਅਤੇ ਦੇ ਦੂੰਗੀ ਇਹਨਾਂ ਨੂੰ, ਅਤੇ ਨਾਲ ਬੱਚੇ ਨਾਲ ਹੀ ਆਪ ਹੈ ਨਾ। ਅਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਵੇਰੇ ਮੈਨੂੰ ਇਹ ਹੈਗਾ ਕਿ ਸਾਢੇ ਅੱਠ ਵਜੇ ਮਤਲਬ ਮੈਂ ਰੋਟੀ ਖਵਾ ਕੇ ਅਤੇ ਮਨਮੀਤ ਨੂੰ ਦਵਾਈ ਦਿੱਤੀ। ਦਵਾਈ ਦੇ ਕੇ ਮੈਂ ਕਿਹਾ ਚੱਲ ਕੱਲ੍ਹ ਨੂੰ ਸਕੂਲ ਜਾਣਾ ਮਨਮੀਤ ਨੇ, ਸਵੇਰੇ ਟਾਈਮ ਨਾਲ ਉੱਠਣਗੇ। ਅਤੇ ਪਰ ਮੈਂ ਮਤਲਬ ਨੌ ਕੁ ਵਜੇ ਤੱਕ ਬੱਚੇ ਸੌਂ ਗਏ ਸੀਗੇ, ਦਵਾਈ ਦਵੂਈ ਖਾ ਕੇ, ਮੈਡੀਸਨ ਖਾ ਕੇ ਅਤੇ ਰੋਟੀ ਖਾ ਕੇ। ਇੱਥੇ ਘਿਓ ਕੱਢਦੀ ਪਈ ਸੀਗੀ, ਮਤਲਬ ਵਰਤਣ ਜੋਗਾ ਪਾ ਲਈਦਾ ਡਿੱਗੀ ਦੇ ਵਿੱਚ ਅਤੇ ਇਹ ਬਾਕੀ ਸੁੱਚਾ ਰੱਖ ਲਈਦਾ ਵਾ। ਮਿਲਦੇ ਆ ਨੈਕਸਟ ਵੀਡੀਓ ਦੇ ਨੈਕਸਟ ਵਲੌਗ 'ਚ। ਅਤੇ ਦਹੀਂ ਪਾ ਲਿਆ, ਪਕੌੜੇ।